ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਕੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਅਸੀਂ ਸਾਰੇ ਠੀਕ ਠਾਕ ਹਾਂ ਜੀ, ਵਾਹਿਗੁਰੂ ਦੀ ਕਿਰਪਾ ਨਾਲ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਜਿਹੜਾ ਟਾਈਮ ਆ, ਗਿਆਰਾਂ ਵੱਜਣ 'ਚ ਪੰਜ ਕੁ ਮਿੰਟ ਰਹਿ ਗਏ ਨੇ ਤੇ ਹੁਣ ਮੈਂ ਨਹਾ ਕੇ ਆਈ ਹਾਂ ਕੇਸੀ, ਤੇ ਹੁਣ ਗਿਆਰਾਂ ਵੱਜ ਜਾਂਦੇ ਨੇ ਸਾਫ ਸਫਾਈਆ ਕਰਦਿਆਂ ਨੂੰ, ਹਨਾ, ਸਾਰਾ ਮੱਝਾਂ ਦਾ ਨਿਬੇੜਦਿਆਂ ਨੂੰ, ਸਾਫ ਸਫਾਈਆ ਕਰਦਿਆਂ ਨੂੰ ਗਿਆਰਾਂ ਵੱਜ ਜਾਂਦੇ ਨੇ। ਤੇ ਇਸ ਕਰਕੇ ਸਾਰਾ ਦਿਨ ਕੰਮ ਨਹੀਂ ਭੈਣਾਂ ਦੇ ਲੋਟ ਆਉਂਦੇ ਹੈਗੇ। ਹੁਣ ਬਸ ਘੰਟਾ ਇੱਕ ਘੰਟਾ ਦਮ ਲਵਾਂਗੇ। ਅੱਜ ਦਸ ਵਾਲੀ ਚਾਹ ਕਰਦੇ ਨਹੀਂ ਹੈਗੇ ਕਿਉਂਕਿ ਗਰਮੀ ਹੈ, ਕੁਛ ਹੋਰ ਖਾ ਲਾਂਗੇ, ਠੰਡਾ ਬੱਤਾ ਬਣਾ ਕੇ ਪਾਣੀ ਪੂਣੀ ਪੀ ਲਾਂਗੇ। ਤੇ ਭੈਣਾਂ ਨੇ ਹਨਾ ਰਾਤ ਵਾਲੀ ਵੀਡੀਓ 'ਚ ਕਮੈਂਟ ਕਿਹਾ ਸੀ ਦੀਦੀ ਨੇ, ਕਹੀਂ ਦੀਦੀ ਮੈਨੂੰ ਤੁਹਾਡੀ ਵੀ ਵੀਡੀਓ ਦੇਖੇ ਬਿਨਾਂ ਹਨਾ ਰੋਟੀ ਖਾਣ ਨਹੀਂ ਵਧੀਆ ਨਹੀਂ ਲੱਗਦਾ, ਜੀ ਨਹੀਂ ਲੱਗਦਾ ਜੇ ਮੈਂ ਤੁਹਾਡੀ ਵੀਡੀਓ ਨਾ ਦੇਖਾਂ। ਤੇ ਧੰਨਵਾਦ ਭੈਣੇ, ਹਨਾ, ਤੁਸੀਂ ਸਾਨੂੰ ਇੰਨਾ ਪਿਆਰ ਕਰਦੇ ਹੋ ਤੇ ਇੰਨਾ ਸਾਨੂੰ ਚਾਹੁੰਦੇ ਹੋਗੇ, ਹਨਾ। ਤੇ ਬਾਕੀ ਗੱਲ ਹੁੰਦੀ ਹੈ ਮੋਹ ਪਿਆਰ ਦੀ, ਹਨਾ ਜੀ। ਬਲੌਗਰ ਤਾਂ ਹੋਰ ਵੀ ਬਹੁਤ ਹੁੰਦੇ ਨੇਗੇ ਤਾਂ, ਪਰ ਜਿਹੜਾ ਮੋਹ ਪਿਆਰ ਬਣ ਜਾਂਦਾ, ਆਪਾਂ ਸ਼ੁਰੂ ਤੋਂ ਜਿਹਨੂੰ ਆਪਾਂ ਦੇਖਣ ਲੱਗ ਜਾਂਦੇ ਹਾਂ, ਉਸ ਨਾਲ ਮੋਹ ਪਿਆਰ ਆਪਣਾ ਬਣ ਜਾਂਦਾ। ਤਾਂ ਇਸ ਕਰਕੇ ਫਿਰ ਆਪਦਾ ਆਪਦੇ ਪਰਿਵਾਰ ਵਾਂਗੂ ਹੀ ਲੱਗਣ ਲੱਗ ਜਾਂਦਾ ਗਾ ਵੀ ਉਹ ਸਾਡਾ ਪਰਿਵਾਰ ਹੀ ਹੈ, ਹਨਾ। ਤੇ ਧੰਨਵਾਦ ਭੈਣ ਤੁਹਾਡਾ। ਤੇ ਭੈਣ ਰਾਣੀ ਭੈਣ ਨੇ ਅਮਰੀਕਾ ਤੋਂ ਕਮੈਂਟ ਕੀਤਾ ਸੀਗਾ, ਕਹਿੰਦੀ ਮੈਂ ਤੁਹਾਡੇ ਹਰ ਰੋਜ਼ ਹਨਾ ਮੈਸੇਜ ਕੀਤਾ ਸੀ WhatsApp ਤੇ, ਤੇ ਮੈਂ ਤੁਹਾਡੇ ਭੈਣੇ ਹਰ ਰੋਜ਼ ਵਲੌਗ ਦੇਖਦੀ ਹਾਂ। ਮੈਥੋਂ ਤੋਂ ਵੱਡੀ ਹੈ, ਆਪਦੀਆਂ ਬੇਟੀਆਂ ਕੋਲ ਗਈ ਹੋਈ ਆ, ਇਕੱਲੀਆਂ ਬੇਟੀਆਂ ਬੇਟੀਆਂ ਨੇ ਉਹਨਾਂ ਦੇ। ਤੇ ਧੰਨਵਾਦ ਭੈਣੇ, ਤੁਸੀਂ ਸਾਨੂੰ ਇੰਨਾ ਪਿਆਰ ਕਰਦੇ ਹੋਗੇ। ਤੇ ਬਾਕੀ ਭੈਣਾਂ ਦੇ ਹੋਰ ਵੀ ਬਹੁਤ ਸਾਰੇ ਕਮੈਂਟ ਆਏ ਨੇ। ਬਹੁਤ ਵਧੀਆ ਭੈਣ ਵਿਚਾਰੀ, ਠੀਕ ਹੈ ਭੈਣੇ। ਬਲ ਗੱਲ ਕਰ ਬਾਹਰਲੇ ਹਨਾ ਵੀ ਨਾਂ ਨਹੀਂ ਦਾ ਲਿਖਦੇ ਹੈਗੇ ਆਪਦਾ। ਕਰਮਜੀਤ ਕੌਰ, ਧੰਨਵਾਦ ਭੈਣੇ, ਤੁਸੀਂ ਸਾਡੀ ਵੀਡੀਓ ਦੇਖਦੇ ਹੋਗੇ ਹਨਾ, ਬਹੁਤ ਸਾਰਾ ਧੰਨਵਾਦ ਤੁਹਾਡਾ। ਤੇ ਬਾਕੀ ਬਹੁਤ ਵਧੀਆ ਕਮੈਂਟ ਆਉਂਦੇ ਨੇ, ਭੈਣਾਂ ਦਾ ਧੰਨਵਾਦ ਹੈ। ਤੇ ਪਿਆਜ਼ ਟਮਾਟਰ ਤੜਕਾ ਲਗਾਉਣਾ ਪਸੰਦ ਕਰਦੇ ਅਸੀਂ। ਮੈਂ ਤਾਂ ਜੀ ਮੂੰਗੀ ਦੀ ਦਾਲ 'ਚ ਟਮਾਟਰ ਮਹਾ ਟਮਾਟਰ ਨਹੀਂ ਪਾਉਂਦੀ ਹੈਗੀ, ਤੇ ਐਂ ਬਸ ਬਣਾਉਣੀ ਆ ਤੇ ਲਸਣ ਪਿਆਜ਼ ਦਾ ਤੜਕਾ। ਸਾਨੂੰ ਟਮਾਟਰ ਦਾ ਤੜਕਾ ਥੋੜ੍ਹਾ ਜਿਹਾ ਘੱਟ ਵਧੀਆ ਲੱਗਦਾ ਤਾਂ ਵੀ ਜੇ ਕੋਈ ਭੈਣ ਭਾਈ ਆ ਜਾਏ ਤਾਂ ਬੇਸ਼ੱਕ ਟਮਾਟਰ ਪਾ ਲਈਏ ਤੜਕੇ 'ਚ। ਸਾਨੂੰ ਨਹੀਂ ਪਸੰਦ ਨਹੀਂ ਹੈਗਾ ਸਾਨੂੰ ਵੀ ਟਮਾਟਰ ਵਾਲਾ ਤੜਕਾ। ਸਾਨੂੰ ਚੌਲ ਚੂਲ 'ਚ ਵੀ ਟਮਾਟਰ ਪਾਉਣਾ ਘੱਟ ਪਸੰਦ ਨੇਗੇ, ਤਾਂ ਕਰਕੇ ਮੈਂ ਸਕਿੱਪ ਕਰ ਦਣੀ ਹੈਗੀ। ਤੇ ਨਹੀਂ ਬਸ ਉਹਨੇ ਪਏ ਹੁੰਦੇ ਨੇ ਫਰਿੱਜ 'ਚ ਟਮਾਟਰ, ਮੈਨੂੰ ਹੀ ਸੁਭਾਅ ਹੈਗਾ, ਖਾਂਦੀ ਨਹੀਂ ਹੈਗੇ, ਮੈਨੂੰ ਤਾਂ ਨਾ ਵਧੀਆ ਲੱਗਦੇ ਨੇ। ਅਸੀਂ ਤਾਂ ਸਲਾਦ ਸਲੂਦ 'ਚ ਵੀ ਨਹੀਂ ਖਾਧਾ ਕਿਤੇ ਟਮਾਟਰ। ਖੀਰਾ ਤੇ ਪਿਆਜ਼ ਤਾਂ ਖਾ ਖੂ ਲੈਂਦੇ ਆਂਗੇ। ਹੁਣ ਆਪਣੇ ਪਿਆਜ਼ ਆ ਜਾਣਗੇ ਅੱਜ ਤੇ ਪੱਟਣ ਗਏ ਹੋਏ ਨੇ ਕੱਲ੍ਹ ਦੇ, ਕੁਛ ਕੱਲ੍ਹ ਪੱਟੇ ਸੀਗੇ, ਕੁਛ ਅੱਜ ਪੱਟ ਲੈਣਗੇ। ਤੇ ਪੱਟ ਕੇ ਪਿਆਜ਼ ਲਿਆਉਣ ਪਏ ਨੇ ਖੇਤ, ਤੇ ਅੱਧੇ ਕੁ ਰਹਿੰਦੇ ਸੀ ਕੁਛ ਪੱਟਣ ਵਾਲੇ। ਕੱਲ੍ਹ ਫਿਰ ਪਹਿਲਾਂ ਹੋਰ ਕੰਮ ਕੀਤਾ, ਫਿਰ ਪਿਛਲੇ ਪਹਿਰ ਪਿਆਜ਼ ਪੱਟੇ, ਕਿਉਂ ਪਹਿਲੇ ਪਹਿਰ ਧੁੱਪ ਹੁੰਦੀ ਹੈ ਜ਼ਿਆਦੇ ਤੇ ਫਿਰ ਪਲ ਜਾਂਦੇ ਨੇ ਪਏ ਪਏ ਧੁੱਪ 'ਚ। ਤੇ ਇਸ ਕਰਕੇ ਅੱਜ ਠੰਡੇ ਠੰਡੇ ਚੱਕ ਲਿਆਵਾਂਗੇ। ਕਹਿੰਦੇ ਹੁਣ ਗਿਆਰਾਂ ਵੱਜ ਗਏ, ਆਉਣ ਵਾਲੀ ਹੋਣੇ ਪਿਆਜ਼ ਚੱਕ ਕੇ ਵੀ। ਚਲੋ ਹੁਣ ਜੋ ਵੀ ਆਪਣੀ ਖੇਤੀ ਹੈ, ਪਤਾ ਨਹੀਂ ਹੁਣ ਕੌਣ ਆ ਗਿਆ, ਮੋਟਰਾਂ ਵਾਲੇ ਨੇ ਪੀਂਘੇ ਜਿਹੇ ਪਾਈ ਜਾਂਦੇ ਨੇ ਟਰੈਕਟਰਾਂ ਮਗਰ, ਘਰ ਘਰ ਮੋਟਰਾਂ ਮੱਚੀ ਜਾਂਦੀਆਂ ਨੇ। ਪਤਾ ਨਹੀਂ ਕਿਸਾਨ ਤਾਂ ਬਸ ਹੁਣੇ ਤੋਂ ਲੱਗ ਜਾਣਗੇ, ਮੋਟਰ ਕੱਢ ਲਈ ਪਾ ਲਈ, ਕੱਢ ਲਈ ਪਾ ਲਈ। ਗੰਢੇ ਆ ਗਏ ਆਪਣੇ ਅੱਜ ਤਾਂ, ਐਤਕੀ ਤਾਂ ਗਿੱਲੇ ਹੀ ਵੰਡ ਲਿਆਂਦੇ, ਅੱਧੋ ਅੱਧ ਕਰਕੇ।
ਗੰਡੇ ਨਹੀਂ,
ਪਿਆਜ਼।
ਪਿਆਜ਼ ਕਹੂੰਗੀ ਤੇ ਗੰਢੇ
ਪਿਆਜ਼ ਨਹੀਂ, ਗੰਡੇ ਨਹੀਂ।
ਐਤਕੀ ਵਧੀਆ ਨੇ, ਬਾਲੇ ਪਰ ਬਾਲੇ ਵੱਡੇ ਕੀ ਵੱਡਾ ਗੰਢਾ ਫਲ ਜਾਂਦਾ ਸੀ।
ਐ ਜੇ ਬੱਤ ਦਾ ਸਾਇਆ ਜਮਾ।
ਮੈਂ ਤਾਂ ਹੁਣ ਕੰਮ ਨਿਬੜੇ ਨੇ, ਮੈਂ ਤਾਂ ਹੁਣ ਨਹਾਤੀ ਹਾਂ ਹਜੇ।
ਡੈਡੀ, ਮੇਰਾ ਸਿਰ ਦੁਖੀ ਜਾਂਦਾ।
ਦੇਸੀ ਨਹਾਤੀ। ਇਹਨੂੰ ਨਾ ਕੁੜੀ ਨੂੰ ਬੁਖਾਰ ਦੀ ਦਵਾਈ ਦਵਾ।
ਮੈਂ ਕਾਇ ਨਾ ਗੁਰਪ੍ਰੀਤ ਨੂੰ
ਹੋਰ ਗੁਰਪ੍ਰੀਤ ਨੂੰ ਕਹੇ ਡਾਕਟਰ ਨੂੰ, ਇਹਨੂੰ ਬੁਖਾਰ ਰਾਤ ਦੀ ਪਈ ਜਾਂਦੀ, ਰਾਤ ਉੱਠੀ ਆ।
ਕੁਲਚਾ ਲੈ ਆਏ ਅੱਜ ਅਸੀਂ।
ਹੈ।
ਕੁਲਚਾ।
ਕੁਲਚੇ ਖਾ ਕੇ ਆਈ ਆ, ਰੋਟੀ ਨਹੀਂ ਖਾਧੀ, ਦੇਖ ਲੈ।
ਇਹ ਹੈ ਕੌਣ ਕਰੇਗਾ ਰੋਟੀ ਖਾਇਆ ਕਰੋ।
ਅੱਜ ਹੀ ਖਾਧੀ।
ਫਿਰ ਉਹ ਬਿਮਾਰ ਹੋਣ ਦੀਆਂ ਗੱਲਾਂ ਹੀ ਨਾ, ਉੱਤੋਂ ਇੰਨੀ ਗਰਮੀ, ਉੱਤੇ ਤਲੀ ਚੀਜ਼ ਖਾਣੀ। ਉਹ ਉਧਰ ਤੇ ਕਰ ਦਾਂਗੇ, ਕੱਲ ਨੂੰ ਕਰਾਂਗੇ, ਅੱਜ ਤਾਂ ਮਿੱਟੀ ਪੈ ਜੂ ਹੋਰ ਜਾਂ ਪਿਛਲੇ ਪਹਿਰ। ਤੂੰ ਤਾਂ ਉਹੀ ਕੰਮ ਕਰਤਾ, ਧੁੱਪੇ ਲਾ ਤੇ ਬੇਲਾਂ ਲੋ ਨਾਲ ਮੱਚ ਗਈਆਂ। ਆ ਬਾਜ ਆ ਗਈ। ਚਾਹ ਕਿੰਨੀਆਂ ਕਰਦਾ ਨੇ, ਜਮੀ ਮੱਚ ਮੁੱਚ ਗਈਆਂ ਬੇਲਾਂ, ਦੇਖੀ ਕੱਦੂ ਐਂ ਸੁੱਕ ਗਿਆ ਨੇ। ਆ ਜਿਹੜੇ ਇੱਕ ਲੱਗ ਕੇ ਐਂ ਸੁੱਕ ਗਿਆ, ਉੱਥੇ ਖੜ ਗਈ।
ਪਾਣੀ ਇੱਥੇ ਸੇਕ ਮਾਰਦਾ ਕੰਧ ਦਾ।
ਹੋਰ
ਉਹ ਜਿੰਦਰਾ ਪਰਾਂ ਕਰ ਦੇ। ਅੰਦਰ ਲਾਂਗੇ ਕੋਲ।
ਪਾਣੀ ਨਾ ਪੀਣ ਵਗ ਗਿਆ ਹੋਵੇ, ਪਾਣੀ ਪੀਣ ਆ ਗਿਆ, ਬੋਲ ਮਾਰੀ ਆਂਦੇ ਨੇ ਤੈਨੂੰ।
ਮੈਂ ਚੱਲ ਆ ਗਏ।
ਉਹ ਜਿੰਦਰਾ ਲਾ ਪਰਾਂ ਕਰਨਾਗਾ। ਵਾਲੀ ਗੱਲ, ਚਾਹ ਤੂੰ ਪੀ ਆਈ ਖੇਤ? ਹਾਏ, ਬੁੜੀਆਂ ਨੂੰ ਵੀ ਘਰੇ ਲਿਆ ਦੇ,
ਉਹੀ ਘਰੇ ਬਣਾ ਲੈਣਾ।
ਗਰਮੀ ਵਾਲੀ ਐ, ਚਾਹ ਤਾਂ ਜੀ ਨੀ ਕਰਦਾ, ਪਾਣੀ ਪਾਣੀ ਪੀ ਜਾਂਦੇ, ਪਾਣੀ ਪਾਣੀ। ਭਿੰਡੀਆਂ ਬਣਾਵਾਂਗੇ।
ਡੈਡੀ, ਮੈਨੂੰ ਵੀ ਗਲਾਸ।
ਇਹ ਆ ਗਲਾ, ਇੱਕ ਗਲਾਸ ਚ ਹੀ ਪੀ ਲੈ ਡੈਡੀ ਵਾਲੇ ਚ।
ਹੂੰ।
ਭਾਂਡੇ ਮਾਂਜਣੇ ਪਾਓ ਤਾਂ ਔਖੇ ਨੇਗੇ।
ਹੱਦ ਹੋਈ ਪਈ, ਮੈਂ ਨਾ ਕਰੇ ਹੁਣ ਫੇਰ ਵੀ ਪਾਉਂਗੀ।
ਹੱਦ ਹੋ ਗਈ, ਹੱਦ ਹੋ ਗਈ ਭਾਈ। ਜਿੰਦਰਾ ਨੀ ਚੱਕਿਆ ਜਾਂਦਾ ਮੈਨੂੰ ਲੱਗਦਾ। ਜ਼ੋਰ ਦੇਖਾਂਗੇ ਹੁਣ ਇਹਨਾਂ ਦਾ ਜ਼ੋਰ ਕਿੰਨਾ ਕੁ ਇਹਨਾਂ 'ਚ। ਇਹ ਤਪੇ ਪਏ ਹੋਣਗੇ, ਹੌਲਾ ਹੀ ਆ ਇਹ। ਸਮਾਂ ਇੱਥੇ ਹੀ ਰਹਿਣ ਤੋਂ ਸਮਾਂ ਦੀ ਇਹ ਮੱਝ ਨੀ ਵੜੂਗੀ ਇਹ ਚ, ਚੀਕੂ ਚ। ਸਾਰੀ ਸਬਜ਼ੀ ਦੀ ਲੋੜ ਪੱਟੀ ਮੇਸ ਕਰਤੀ। ਮਿਰਚਾਂ ਰਮਾਵਾਂਗੇ ਆਥਣੇ, ਰਮਾਉਣ ਵਾਲੀ ਹੋਣੀ ਸੀ। ਲੋ ਜੀ, ਪਿਆਜ਼ ਆਪਣੇ ਲਾ ਦਿੱਤੇ ਨੇ।
ਆ ਲੈ ਫੜ ਲਵਾਂ ਦੇ।
ਤੇ ਕੀ ਸੁਖਮਨ ਦੀ ਦਵਾਈ ਗੋਲੀ ਉਹਨੂੰ ਮਾੜੇ ਬੋਲ ਮਾਰ ਜੋ।
ਸੁਖਮਨ। ਇੱਕ ਇੱਕ ਗੋਲੀ ਦੇ ਦੇ। ਮੈਂ ਤਾਂ ਹੁਣ ਜਾਣਾ।
ਉਹਨੂੰ ਮੈਂ ਕਿਹਾ ਸੀਗਾ, ਮੈਂ ਕਿਹਾ ਨਾ ਫੋਨ ਵੀ ਦੋਨੇ ਥੱਲੇ ਨੇਗੇ।
ਉਹ ਕਹਿੰਦੇ ਹੱਥ ਨੂੰ ਬਾਈ।
ਸੁਖਮਨ ਤੇਰੀ ਦਵਾਈ ਆ ਗਈ, ਬੁਖਾਰ ਹੋਇਆ ਪਿਆ ਉਹਨੂੰ। ਤੇ ਹੁਣ ਆਪਾਂ ਨੇ ਮੇਰਾ ਵਾਲ ਸੁੱਕ ਜਾਣਗੇ ਨੇ, ਮੈਂ ਭਰਿੰਡੀਆਂ ਕੱਟ ਕੇ ਰੱਖ ਲੂੰ। ਪਿਆਜ਼ ਆ ਗਏ ਨੇ, ਪਿਆਜ਼ ਪੂਜ ਛਿੱਲ ਲਾਂਗੇ ਹਨਾ। ਤੇ ਇੱਕ ਦੋ ਕੁ ਰਹਿੰਦੇ ਸੀ ਆਪਣੇ ਪਿਆਜ਼, ਚਲ ਨਾਲ ਦੋ ਕੱਲ ਮੈਂ ਲੈਂਦੀ ਸੀ ਪਰਸੋਂ, ਸਰਦਾਰ ਜੀ ਕਹਿੰਦੇ ਬਸ ਕੱਲ ਨੂੰ ਪੱਟ ਲਿਆਵਾਂਗੇ ਨਾਲ ਉਹ ਸੀ ਮੁੱਲ। ਆਪਾਂ ਭਰਿੰਡੀਆਂ ਦੀ ਸਬਜ਼ੀ ਕੱਟ ਲੈਣੇ ਆਂਗੇ, ਕੱਟ ਕੇ ਭਰਿੰਡੀਆਂ ਦੀ ਸਬਜ਼ੀ ਰੱਖ ਲੈਣੇ ਆ, ਕਿਉਂਕਿ ਹਜੇ ਨੀਂਦ ਨਹੀਂ ਆਉਣੀ, ਜੇ ਨੀਂਦ ਜੀ ਆ ਗਈ ਫਿਰ ਪੈ ਜਾਂਗੇ, ਠੀਕ ਹੈ। ਤੇ ਇੱਧਰ ਮੇਰੀ ਨਾ ਗੁਰਮੀਤ ਦੀ ਵੀਡੀਓ ਦੇਖਦੀ ਸੀ, ਤੇ ਗੁਰਮੀਤ ਦੀ ਵੀਡੀਓ ਦੇਖਦੀ ਹਾਂ ਮੈਂ ਹੁਣ। ਦੇਖੋ ਜੀ, ਆਪਾਂ ਖੜੇ ਹਾਂ ਕੋਠੇ ਤੇ, ਮੌਸਮ ਹੋ ਗਿਆ ਸੁਹਾਵਣਾ, ਮਤਲਬ ਚਾਚੇ ਅੱਗੇ ਤਾਂ ਬਾਹਰ ਹੀ ਆ ਸਾਰਾ ਕੁਛ ਹਨਾ। ਅੰਦਰ ਪਈ ਹੋ ਮਾਸੀ, ਜਿਹੜਾ ਟਾਈਮ ਆ ਦੋ ਵੱਜਣ ਚ ਪੰਜ ਸੱਤ ਮਿੰਟ ਬਾਕੀ ਨੇ। ਕੋਠੇ ਤੋਂ ਵੀ ਉਹ ਅੱਜ ਵੀਡੀਓ ਦਾ। ਤੇ ਲੋ ਦਿਖਾ ਰਹੇ ਨੇ ਤੁਹਾਨੂੰ ਆਪਣੇ ਪੱਕੇ ਤੇ ਵੀ ਇਸ ਤਰ੍ਹਾਂ ਮੀਂਹ ਪੈ ਰਿਹਾ, ਮੌਸਮ ਸੁਹਾਵਣਾ ਹੋ ਗਿਆ। ਹੋ ਤੀ ਮਾਸੀ, ਮਾਸੀ ਦਾ ਲੱਗਦਾ ਸਾਫ ਸਫਾਈਆਂ ਕਰਦੇ ਆ, ਮੀਂਹ ਦਾ ਹੋ ਗਿਆ ਹੈ। ਕਹਿੰਦੀ ਚੰਗਾ ਸੀ, ਮੀਂਹ ਹੋ ਗਿਆ ਅੱਜ, ਵਧੀਆ ਸਾਫ ਸਫਾਈਆ ਹੋ ਰਿਹਾ। ਕਈ ਨੰਗਾ ਸਿਰਾ ਮੇਰਾ, ਹੋਰ ਕਣੀਆਂ ਆ ਗਈਆਂ, ਵਧੀਆ। ਕਰ ਲੈ ਕੰਮ, ਮੈਂ ਤਾਂ ਅੰਦਰ ਜਾਨੀ ਆ।
ਕੇਸੀ ਨਾਲ ਹੀ ਬੈਠੀ ਆ ਉਹ ਵੀ ਮੇਰੇ ਵਾਂਗੂ। ਚਾਰ ਕਣੀਆਂ ਪਾ ਕੇ ਰੱਬ ਨੇ ਮੇਰਾ ਕੀ ਕੰਮ ਵਧਾਇਆ। ਪਹਿਲਾਂ ਤਾਂ ਹਨੇਰੀ ਆ ਗਈ, ਦੇਖੋ ਵਿਹੜੇ ਦੀ ਹਾਲਤ। ਹਨੇਰੀ ਆ ਕੇ ਹਨੇਰੀ ਨਾਲ ਰੇਤਾ ਆ ਗਿਆ, ਪੱਤੇ ਆ ਗਏ, ਉੱਤੋਂ ਮੀਂਹ ਪੈ ਗਿਆ, ਇੰਨਾ ਗੰਦਾ ਹੋ ਗਿਆ। ਉੱਤੋਂ ਇੰਨੇ ਭਾਂਡੇ ਲਾ ਕੇ ਲਿਆਈਆਂ, ਖਾ ਖਾ ਜਵਾਕਾਂ ਨੇ ਭਾਂਡੇ ਜਿਹੜੇ ਜਮਾ ਧਰੇ ਹੋਏ ਸੀ। ਪਹਿਲਾਂ ਆਈਸਕ੍ਰੀਮ ਖਾਧੀ, ਅੱਜ ਤਾਂ ਮੈਂ ਜਮਾਈ ਨਹੀਂ, ਕੱਲ੍ਹ ਵਾਲੀ ਸੀ ਤੇ ਉਹ ਖਾਧੀ, ਤੇ ਉਦੋਂ ਬਾਅਦ ਰੋਟੀ ਰੂਟੀ ਖਾਧੀ, ਫਿਰ ਉਹਨਾਂ ਨੇ ਚਾਹ ਪੀਤੀ, ਫਿਰ ਤਰਬੂਜ ਲੈ ਗਏ, ਤਰਬੂਜ ਖਾਧਾ। ਇੰਨੇ ਭਾਂਡੇ ਲਿਆਈਆਂ ਉੱਥੋਂ ਲਾ ਕੇ।
ਰੋਟੀ ਤਾਂ ਖਾਧੀ ਨਹੀਂ ਅੱਜ ਅਸੀਂ।
ਰੋਟੀ ਖਾਧੀ ਨੀ? ਕੀ ਖਾਧੇ? ਕੁਲਚੇ ਖਾਧੇ ਸੱਚ। ਇੰਨੇ ਭਾਂਡੇ, ਭਾਂਡਿਆਂ ਦੀ ਖੇਲ ਭਰ ਗਈ। ਆਹ ਧੁੱਪੀ ਮਾਂਜਣੇ ਪੈਣਗੇ ਅੱਜ। ਆਹ ਤਾਂ ਬੋਤਲ ਤੂੰ ਹੀ ਗਰਦ ਪੈ ਗਈ ਹਨਾ, ਕਿ ਲੈ ਕੇ ਗਈਆਂ ਤੂੰ?
ਲੈ ਕੇ ਗਏ।
ਲੈ ਕੇ ਫਿਰ ਮਾਂਜਣ ਵਾਲੀ ਆ, ਮੈਂ ਕਿਹਾ ਤੂੰ ਗਰਦ ਪੈ ਗਈ, ਫਿਰ ਮਾਂਜਣ ਵਾਲੇ ਥਾਵੇਂ ਧਰਿਆ ਕਰੋ ਭਾਂਡਾ। ਦੇਖਦੇ ਹੁਣ ਟੈਂਕੀ 'ਚ ਮੋਟਰ ਛੱਡੀ ਆ, ਮੈਂ ਕਿਹਾ ਲਾਈਟ ਨਾ ਭੱਜੇ।
ਗਰਮੀ ਹੋ ਗਈ ਨਾ।
ਤੇ ਦਾ ਚਾਰ ਕਣੀਆਂ ਪਾ ਕੇ ਗੁੰਮ ਕਰ ਲਿਆ। ਸੰਭਰ ਕੇ ਨਾ ਇੱਥੋਂ ਦੇਖਦੇ ਆ, ਪਾਈਪ ਜੀ ਲਾ ਕੱਢ ਦਣੇ। ਸਾਡੇ ਤਾਂ ਪਾਈਪ ਵੀ ਟੁੱਟ ਗਈ ਸਾਰੀ। ਸਰਦਾਰ ਜੀ ਨੂੰ ਕਰਨ ਮੇੜ ਲਾਂਗੇ ਕੰਮ ਤੇ ਪਾਈਪ ਮੰਗਾਉਣੇ ਨੇ ਤਾਂ। ਇੰਨੇ ਅੱਜ ਅਸੀਂ ਬਾਲਟੀਆਂ ਬੂਲਟੀਆਂ ਨਾਲ ਧੋ ਲਾਂਗੇ, ਡੰਗਾ ਲਾ ਲਾਂਗੇ। ਭਾਂਡੇ ਮਾਂਜ ਲਈਏ ਆਪਾਂ, ਫਿਰ ਮਿਲ ਜਾਂਗੇ। ਦੇਖਦਾ ਸਾਹ ਆ ਜਾਣਗੇ ਵਿਹੜੇ 'ਚ ਕੀ ਕੁਛ ਹੁੰਦਾ। ਭਾਂਡੇ ਮਾਂਜ ਲਾਂਗੇ। ਲੋ ਜੀ, ਆਪਾਂ ਨਾ ਪਹਿਲਾਂ ਸੰਭਰ ਕੇ ਸਾਰਾ ਕੂੜਾ ਬਾੜਾ ਇਕੱਠਾ ਕਰ ਦਿੱਤਾ। ਹੁਣ ਜਿਹੜਾ ਰੇਤਾ ਜੰਮ ਗਿਆ ਗਿੱਲੇ ਥਾਂ, ਇਹ ਲੋਟ ਨਹੀਂ ਆਇਆ ਸੰਭਰੇ ਤੋਂ। ਮੈਂ ਪਾਈਪ ਹੀ ਲਾ ਲਈ ਫਿਰ, ਜ਼ਿਆਦਾ ਪਾਣੀ ਆਪਾਂ ਵੇਸਟ ਨਹੀਂ ਕਰਦੇ, ਛੋਟੀ ਪਾਈਪ ਹੀ ਲਾਈ ਆ। ਨਾ ਮੈਂ ਮਾਂਜਾ ਉਧਰ ਧੋ ਲਈ ਸੀ, ਰੇਤਾ ਤਾਂ ਵੀ ਨਿਕਲ ਜਾਂਦਾ। ਵੱਡਾ ਮਾਂਜਾ ਮੈਂ ਨਵਾਂ ਤਾਂ ਨਹੀਂ ਲੈਤਾ, ਮੈਂ ਇੱਧਰ ਘਸ ਜੂ, ਛੋਟੇ ਨਾਲ ਨਾ ਵਧੀਆ ਧੋਤਾ ਜਾਂਦਾ। ਸਾਰਾ ਬੱਠਲ ਭਰ ਗਿਆ ਪੱਤੇ ਪੁੱਤੇ ਦਾ, ਉਧਰ ਸਿੱਟ ਕੇ ਆਈ ਆ, ਕਾਗਜ਼ ਪੱਤਰ ਦੀ ਉਹ 'ਚ ਲਾਤੀ। ਪਾਈਪ ਵੀ ਟੁੱਟ ਗਈ, ਆਹ ਟੋਟਾ ਹੀ ਵੱਡਾ ਰਹਿ ਗਿਆ। ਹੁਣ ਸਰਦਾਰ ਜੀ ਤੋਂ ਮੰਗਾਉਣੀ ਆ, ਛੋਟੀ ਮੰਗਾਉ, ਵੱਡੀ ਨਾਲ ਤਾਂ ਪਾਣੀ ਬਾਹਲਾ ਵੇਸਟ ਹੁੰਦਾ ਵਾ। ਨਾ ਇੱਥੋਂ ਆਹ ਟੂਟੀ ਲਾ ਕੇ ਸਾਰੀ ਧੋਤੀ ਜਾਂਦੀ ਹੈ। ਚੁੱਲ੍ਹਾ ਵੀ ਧੋ ਦਈਏ ਆਪਣਾ। ਹੁਣ ਜੀਰੀਆਂ ਲਾਉਣਗੇ ਫੇਰ ਕੰਮ ਆਊ ਲੇਬਰ ਵੇਲੇ।
ਹੋ ਜਾਨ ਨਿਕਲਣ ਵਾਲੀ ਹੋਈ ਪਈ, ਇੰਨੀ ਗਰਮੀ ਹੋ ਗਈ। ਮੀਂਹ ਤਾਂ ਫੇਰ ਵੀ ਆਊ, ਮਹਾ ਬੁਰਾ ਲੱਗਦਾ ਹੁਣ ਕੇਰਾ ਰੇਤਾ ਜਿਹਾ ਦਬ ਗਿਆ ਕਣੀਆਂ ਨਾਲ ਕੱਢਦਾ। ਆ ਦੇਖੋ ਰੇਤਾ ਕਿਵੇਂ ਨਿਕਲਦਾ, ਬਾਹਲਾ ਸੀਗਾ ਰੇਤਾ ਰਾਵਾ, ਹਨੇਰੀ ਵੀ ਬਾਹਲੀ ਸੀ। ਪਤਾ ਨਹੀਂ ਸਾਡੇ ਕੱਚਾ ਵਿਹੜਾ ਕਰਕੇ ਊਂ ਹੀ ਰੇਤਾ ਆਉਂਦਾ, ਮੈਂ ਅੰਦਰ ਵੜ ਗਿਆ ਤੇ ਬਾਹਰ ਡਾ ਕੇ ਬਾਹਰ ਜਿਹੜਾ ਕੁਝ ਹੋਈ ਜਾਂਦਾ ਹੋਈ ਜਾਣ, ਫੇਰ ਹੀ ਦੇਖਾਂਗੇ ਹਟੇ ਤੇ। ਧੁੱਪ ਬਾਹਲੀ ਆ, ਜਿਹੜਾ ਟਾਈਮ ਆ ਸਾਢੇ ਤਿੰਨ ਹੋਣ ਵਾਲੇ ਨੇ, ਹਜੇ ਮੈਸਾਂ ਵੀ ਬੰਨਣੀਆਂ ਨੇ, ਵਿਚਲੀ ਬੰਨ ਕੇ ਉਹ ਮੈਂ ਸੁਨੇਹਾ ਆ ਜੀ ਬੈਠੀਆਂ ਸੀਗੀਆਂ, ਮੈਂ ਕਿਹਾ ਬਹਿ ਜਾਣਗੇ, ਸਾਰੀਆਂ ਨੂੰ ਖੜੀਆਂ ਹੋ ਗਏ ਲੋੜ ਬੰਨ ਕੇ ਆਉਂਦੀ, ਹੱਥ ਮਾਰ ਕੇ ਦਾਣਾ ਪਾ ਕੇ ਬੰਨੇ। ਪਤਾ ਨਹੀਂ ਇੰਨਾ ਰੇਤਾ ਕਿੱਥੋਂ ਆਉਂਦਾ ਯਾਰ ਇੱਧਰ। ਤੇ ਆਪਾਂ ਧੋ ਲਈ ਜੀ, ਗਰਮੀ ਬਾਹਲੀ ਆ, ਗੁਰਮਨ ਨੂੰ ਵੀ ਗਰਮੀ ਆਉਂਦੀ। ਲੋ ਜੀ ਵਿਹੜਾ ਆਪਾਂ ਨੇ ਧੋ ਦਿੱਤਾ, ਦੇਖੋ ਕਿੰਨਾ ਸੋਹਣਾ ਹੋ ਗਿਆ। ਪਹਿਲਾਂ ਵਿਹੜਾ ਦੇਖਦੇ ਨੇ, ਹੁਣ ਦੇਖੋ ਕਿੰਨਾ ਸੋਹਣਾ ਹੋ ਗਿਆ। ਸਫਾਈ ਕਰੇ ਤੋਂ ਆਪਣਾ ਘਰ ਬਹੁਤ ਸੋਹਣਾ ਹੋ ਗਿਆ। ਤੇ ਹਨਾ ਹੁਣ ਹਨੇਰੀ ਨਾਲ ਆ ਦਾਗ ਜੇ ਪੈ ਗਏ, ਮੀਂਹ ਨਾਲ ਕਣੀਆਂ ਨਾਲ ਉੱਤੇ ਰੇਤਾ ਜੰਮ ਗਿਆ। ਆਪਾਂ ਇਹ ਜਾਲੀ ਵੀ ਸਾਫ਼ ਕਰ ਦਾਂਗੇ, ਤਾਂ ਨਹੀਂ ਹੱਥ ਜਾਂਦਾ, ਨੇੜੇ ਕਰਨਗੇ। ਆਪਣਾ ਮੇਜ਼ ਕਿੱਥੋਂ ਤਾਂ ਤਾਂ ਰਹਿ ਗਿਆ। ਇਸ ਤਰ੍ਹਾਂ ਸਾਰੀ ਸਫਾਈ ਹੋ ਜੂਗੀ। ਪਹਿਲਾਂ ਰਸੋਈ ਦੇ ਵੀ ਕਰਨ ਵਾਲੀਆਂ ਨੇ, ਫਿਰ ਮੈਂ ਰਸੋਈ ਦੇ ਜਾਲੀਆਂ ਜਿਹੀ ਸਾਫ਼ ਕਰੂੰਗੀ। ਦੁਪਹਿਰੇ ਦੁਪਹਿਰੇ ਰੱਬ ਨੇ ਚਾਰ ਕਣੀਆਂ ਪਾ ਕੇ ਕੰਮ ਲਾ ਤੇ, ਇਹ ਚੰਗਾ ਕੰਮ ਲਾਉਂਦਾ ਰੱਬ ਭੈਣਾਂ ਨੂੰ, ਦੁਪਹਿਰਾ ਵੀ ਨਹੀਂ ਟਿਕਣ ਦਿੰਦਾ। ਫਿਰ ਮੈਂ ਉਦੋਂ ਬਾਹਰ ਮੀਂਹ ਤੋਂ ਬਾਹਰ ਬੈਠੀ ਨਹੀਂ ਹੈਗੀ, ਚਾਹ ਪੀ ਕੇ ਨਾ ਬਸ ਵਿਹੜਾ ਸੰਭਰ ਲਿਆ, ਧੋ ਲਿਆ, ਕੱਖ ਪਾ ਲਏ ਵਿੱਚ ਦੀ, ਤੇ ਨਾਲ ਇਹਨਾਂ ਦੀ ਮਦਦ ਲੈਤੀ। ਪਾਈਪ ਟੁੱਟ ਗਈ ਸੀ, ਫਿਰ ਸੁਖਮਨ ਕੋਲ ਸਾਰੀਆਂ ਬਾਲਟੀਆਂ ਧਰੀਆਂ, ਮੈਂ ਖੜੀ ਖੜੀ ਇੱਥੇ ਭਰ
ਮੰਮੀ ਕੋਈ ਬਾਹਰ ਆਇਆ।
ਮੈਂ ਮੈਂ ਸਾਰਾ ਉਦੋਂ ਔਖਾ ਹੋ ਜਾਂਦਾ। ਐ ਨਹੀਂ ਪਤਾ ਹੁਣ ਸਾਫ਼ ਕਰ ਤਾਂ ਰਾਤ ਨੂੰ ਫੇਰ ਮੀਂਹ ਨੇਰੀ ਆ ਜੇ, ਕਿਉਂਕਿ ਹੁਣ ਰੇਤਾ ਤਾਂ ਕੇਰਾ ਤਾਂ ਦਬ ਗਿਆ, ਕਣੀਆਂ ਜਿਹੀਆਂ ਬਾਵਾ ਆ ਗਈਆਂ ਸੀ, ਪੰਤਾਲਾ ਤਾਂ ਕਾਹਨੂੰ ਚੱਲਿਆ, ਪੂਰੇ ਜ਼ੋਰ ਦੀਆਂ ਕੇਰਾ ਆ ਗਿਆ ਤੀ ਬਹੁਤ ਮੀਂਹ।
ਸਾਰੇ ਤੇ ਆਪ ਚ ਵੀ ਪਿੰਡਾ ਵੀ ਆਪਦਾ ਵੀ ਕਿਰਚ ਕਿਰਚ ਲੱਗ ਗਿਆ ਕਰਨ। ਇੱਧਰ ਫੇਰ ਲਾ ਲੂ ਕੁਰਸੀ। ਚਲੋ ਜੀ, ਆਪਾਂ ਕੰਮ ਕਰਦੇ। ਉਧਰ ਮੇਰੀ ਸਬਜ਼ੀ ਧਰੀ ਹੋਈ ਆ, ਦੋ ਦੋ ਕੰਮ ਇਕੱਠੇ ਵਿੱਢੇ ਹੋਏ ਨੇਗੇ। ਆਪਾਂ ਸਬਜ਼ੀ ਦੇਖ ਲਈ ਹੱਥ ਧੋ ਕੇ। ਦੋ ਦੋ ਕੰਮ ਨਾ ਇਕੱਠੇ ਵਿੱਢ ਕੇ ਫੇਰ ਕੰਮ ਸਿਰੇ ਚੜ੍ਹਦੇ ਨੇ, ਇੱਕ ਕੰਮ ਤਾਂ ਸਿਰੇ ਚੜ੍ਹਦਾ ਨਹੀਂ ਹੈਗਾ। ਜਦੋਂ ਨੂੰ ਫੇਰ ਕੜਛੀ ਫੇਰੂੰਗੀ, ਸਲੋ ਕਰਕੇ ਸੁੱਟ ਕੇ ਚੁੱਲ੍ਹੇ ਤੇ ਧਰਿਆ ਹੋਇਆ ਹੈਗਾ। ਸਬਜ਼ੀ ਧਰੀ ਹੋਈ ਹੈਗੀ ਭਰਿੰਡੀਆਂ ਦੀ। ਉਹ ਮੇਰੀ ਜਾਲੀ ਸਾਫ਼ ਹੋ ਜੂ, ਜਦੋਂ ਫੇਰ ਕੜਛੀ ਫੇਰੂੰਗੀ। ਘੱਟ ਗੈਸ ਤੇ ਹੌਲੀ ਹੌਲੀ ਪੱਕ ਜੂਗੀ। ਮੈਸਾਂ ਵੇਲੇ ਨੂੰ ਸਾਰਾ ਸਾਫ਼ ਸਫਾਈਆ ਹੋ ਜੂਗਾ ਜਦੋਂ ਨੂੰ
ਮੰਮੀ, ਕਿੰਨੇ ਮਿੰਟਾਂ ਚ ਬਣ ਜੂ ਸਬਜ਼ੀ?
ਹੈ। ਬਸ ਪੰਜ ਸੱਤ ਮਿੰਟਾਂ 'ਚ, ਦਸ ਮਿੰਟਾਂ 'ਚ ਰੋਟੀ ਖਾ ਲਿਓ।
ਰੋਟੀ ਖਾਣਾ।
ਅੱਜ ਨਾ ਸਵੇਰੇ ਅੱਬੋ ਤੇ ਦੇਖ ਲੈ, ਹੈ ਦੇਖ, ਗਰਮੀ ਭਰ ਜੂ ਢਿੱਡ 'ਚ। ਸਵੇਰੇ ਤਲੀ ਹੋਈ ਚੀਜ਼ ਖਾ ਕੇ ਸਾਰਾ ਦਿਨ ਭੁੱਖ ਲੱਗੀ ਹੈਗੀ, ਗਰਮੀ ਤੋਂ ਬਚ ਜਾਓ। ਚਲੋ ਜੀ, ਆਪਾਂ ਕਰ ਦਿਆਂਗੇ ਵੀਡੀਓ the and. ਜੇਕਰ ਚੈਨਲ ਤੇ ਪਹਿਲੀ ਵਾਰ ਹੋ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਵੀਡੀਓ ਲਾਈਕ ਜ਼ਰੂਰ ਕਰ ਦਿਓ। ਆਹ ਜੀ ਆਹ ਸਾਫ਼ ਕਰਨੀਆਂ ਨੇਗੀਆਂ। ਮਿਲਾਂਗੇ ਕੱਲ ਨੂੰ ਕਿਸੇ ਨਵੀਂ ਵੀਡੀਓ ਨਾਲ। ਅੱਜ ਦੀ ਵੀਡੀਓ ਚ ਇੰਨਾ ਹੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।